ਬਣਾਉਂਦੇ ਹਾਂ ਜੀ ਸ਼ਾਹੀ ਪਨੀਰ ਦੀ ਅੱਜ ਟੇਸਟੀ ਜੀ ਸਬਜ਼ੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਆਪਾਂ ਸਬਜ਼ੀ ਬਣਾਉਣੀ। ਪਿਆਜ਼ ਲੈ ਲਿੱਤੇ ਸੀ ਮੈਂ, ਟਮਾਟਰ, ਅਦਰਕ, ਹਰੀ ਮਿਰਚ, ਲਸਣ ਤੇ ਕਾਜੂ, ਇਲਾਇਚੀਆਂ ਛੋਟੀਆਂ ਤੇ ਲੌਂਗ। ਸ਼ੁਰੂ ਕਰਦੇ ਹਾਂ ਜੀ ਬਣਾਉਣਾ। ਸਭ ਤੋਂ ਪਹਿਲਾਂ ਪੈਨ ਵਿੱਚ ਤੇਲ ਪਾ ਲਵਾਂਗੇ। ਗਰਮ ਕਰਨ ਤੋਂ ਬਾਅਦ ਜੀਰਾ, ਸੁੱਕਾ ਧਨੀਆ ਤੇ ਲਸਣ ਪਾ ਦੇਵਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਸੌਤੇ ਕਰਨ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ ਲੰਬੇ ਲੰਬੇ ਕੱਟ ਕੇ। ਤੇ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਵਿੱਚ ਹਰੀ ਮਿਰਚ ਤੇ ਅਦਰਕ। ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾਉਣ ਤੋਂ ਬਾਅਦ ਪਾ ਦੇਵਾਂਗੇ ਟਮਾਟਰ। ਟਮਾਟਰ ਥੋੜ੍ਹੇ ਜਿਹੇ ਆਪਣੇ ਗਲ ਜਾਣ ਚੰਗੀ ਤਰ੍ਹਾਂ ਤੇ ਫਿਰ ਆਪਾਂ ਵਿੱਚ ਪਾ ਦੇਵਾਂਗੇ ਕਾਜੂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲਵਾਂਗੇ, ਚੰਗੀ ਤਰ੍ਹਾਂ ਭੁੰਨ ਲਵਾਂਗੇ ਇਸ ਤਰ੍ਹਾਂ, ਮਤਲਬ ਮੀਡੀਅਮ ਜੇ, ਜ਼ਿਆਦਾ ਬਹੁਤੇ ਨਹੀਂ, ਆਪਾਂ ਬਾਅਦ ਵਿੱਚ ਵੀ ਗ੍ਰੇਵੀ ਜਿਹੜੀ ਉਹ ਭੁੰਨਾਂਗੇ। ਤੇ ਭੁੰਨ ਲਿੱਤੇ ਸੀਗੇ ਮੈਂ, ਠੰਡੇ ਕਰਕੇ ਇਹਨਾਂ ਨੂੰ ਕਰ ਲਿਆ ਗ੍ਰਾਈਂਡ। ਤੇ ਉਸੇ ਕੜਾਹੀ ਵਿੱਚ ਆਪਾਂ ਤੇਲ ਪਾ ਲਵਾਂਗੇ। ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਸੁੱਕੀ। ਸੁੱਕੀ ਲਾਲ ਮਿਰਚ ਪਾਉਣ ਤੋਂ ਬਾਅਦ ਪਾਵਾਂਗੇ ਤੇਜ ਪੱਤਾ ਤੇ ਇਲਾਇਚੀ ਔਰ ਲੌਂਗ ਥੋੜ੍ਹੇ ਜਿਹੇ ਕਰਸ਼ ਜਿਹੇ ਕਰਕੇ ਪਾ ਲਵਾਂਗੇ। ਤੁਸੀਂ ਪਹਿਲਾਂ ਪਾਉਣੇ ਪਹਿਲਾਂ ਵੀ ਪਾ ਸਕਦੇ, ਜਿਹੜਾ ਆਪਾਂ ਮਤਲਬ ਗ੍ਰਾਈਂਡ ਕੀਤਾ ਨਾ ਮਸਾਲਾ ਉਹਦੇ ਵਿੱਚ ਪਾਉਣੇ ਉਹਦੇ ਵਿੱਚ ਵੀ ਪਾ ਸਕਦੇ। ਇੱਥੇ ਸੁੱਕਾ ਧਨੀਆ, ਥੋੜ੍ਹੀ ਜਿਹੀ ਹਿੰਗ ਤੇ ਜੀਰਾ। ਸੁੱਕਾ ਧਨੀਆ ਨੂੰ ਮੈਂ ਥੋੜ੍ਹਾ ਜਿਹਾ ਮਸਲ ਲਿੱਤਾ ਸੀਗਾ ਹੱਥਾਂ ਨਾਲ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜਿਹੜੀ ਆਪਾਂ ਨੇ ਪਿਊਰੀ ਬਣਾਈ ਸੀਗੀ, ਉਹ ਪਾ ਦੇਵਾਂਗੇ ਵਿੱਚ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਜਿਹੜੇ ਮਸਾਲੇ ਉਹਨਾਂ ਨੂੰ ਮਿਕਸ ਕਰ ਲਵਾਂਗੇ। ਤੇ ਫਿਰ ਆਪਾਂ ਆਪਣੇ ਬੇਸਿਕ ਸੇ ਮਸਾਲੇ ਲੂਣ, ਹਲਦੀ, ਮਿਰਚ, ਗਰਮ ਮਸਾਲਾ ਇਹ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਮਿਲਾ ਲਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਲਾ ਲਵਾਂਗੇ ਤੇ ਫਿਰ ਆਪਾਂ ਪਾਉਂਦੇ ਆ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ। ਮਿਲਾਉਣ ਤੋਂ ਬਾਅਦ ਚੰਗੀ ਤਰ੍ਹਾਂ ਦੇਖੋ ਕਿੰਨਾ ਸੋਹਣਾ ਕਲਰ ਬਣ ਗਿਆ। ਸ਼ਾਹੀ ਪਨੀਰ ਦੀ ਸਬਜ਼ੀ ਜਿੱਦਾਂ ਆਪਾਂ ਵਿਆਹਾਂ 'ਚ ਖਾਂਦੇ ਨਾ, ਜਿਹੜਾ ਟੇਸਟ ਬਿਲਕੁਲ ਵਧੀਆ ਉਹੀ ਟੇਸਟ ਬਣਦਾ। ਤੇ ਮਲਾਈ ਪਾ ਦੇਵਾਂਗੇ ਥੋੜ੍ਹੀ ਜਿਹੀ, ਇੱਕ ਚਮਚ ਭਰ ਕੇ ਮੈਂ ਇੱਥੇ ਫਰੈਸ਼ ਆਪਣੀ ਮਲਾਈ ਜਿਹੜੀ ਦੁੱਧ ਤੋਂ ਕੱਢੀ ਹੋਈ ਘਰੇ ਉਹ ਪਾਈ ਸੀਗੀ। ਚੰਗੀ ਤਰ੍ਹਾਂ ਨਾਲ ਉਹਨੂੰ ਵੀ ਮਿਕਸ ਕਰ ਲਵਾਂਗੇ। ਥੋੜ੍ਹੀ ਦੇਰ ਆਪਾਂ ਹਿਲਾਉਂਦੇ ਰਹਾਂਗੇ। ਮਲਾਈ ਪਾਉਣ ਤੋਂ ਬਾਅਦ ਕਈ ਵਾਰ ਹੁੰਦਾ ਕਿ ਇਹ ਫਟ ਜਾਂਦੇ ਆ ਜਿਹੜਾ ਮਤਲਬ ਸਬਜ਼ੀ ਆਪਣੀ। ਚੰਗੀ ਤਰ੍ਹਾਂ ਨਾਲ ਆਪਾਂ ਮਿਲਾ ਦੇਵਾਂਗੇ। ਮਲਾਈ ਪਾਉਣ ਤੋਂ ਬਾਅਦ ਐਨ ਇਹਨੂੰ ਇਕਸਾਰ ਕਰ ਦੇਵਾਂਗੇ। ਤੇ ਫਿਰ ਤੜਕੇ ਮਤਲਬ ਜਿਹੜੀ ਆਪਾਂ ਪਿਊਰੀ ਜਿਹਦੇ ਮਿਕਸ 'ਚ ਗ੍ਰਾਈਂਡ ਕੀਤੀ ਸੀਗੀ, ਉਹਨੂੰ ਧੋ ਕੇ ਮੈਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਸੀਗਾ, ਅੱਧਾ ਕੁ ਗਲਾਸ। ਤੁਸੀਂ ਆਪਣਾ ਜਿਸ ਹਿਸਾਬ ਨਾਲ ਗ੍ਰੇਵੀ ਬਣਾਉਣੀ ਹੈ, ਪਤਲੀ ਰੱਖਣੀ ਹੈ, ਗਾੜ੍ਹੀ ਰੱਖਣੀ ਹੈ, ਉਸ ਹਿਸਾਬ ਦੇ ਨਾਲ ਪਾ ਸਕਦੇ ਹੋ। ਵੈਸੇ ਪਹਿਲਾਂ ਪਤਲੀ ਰੱਖਣੀ ਚਾਹੀਦੀ ਹੈ, ਕਿਉਂਕਿ ਬਾਅਦ ਵਿੱਚ ਪਨੀਰ ਪਾਉਣ ਤੋਂ ਬਾਅਦ ਜਿਹੜਾ ਪਨੀਰ ਹੈ ਥੋੜ੍ਹੇ ਜਿਹੇ ਪਾਣੀ ਉਹ ਸੋਖਤਾ ਕਰ ਲੈਂਦਾ। ਤੇ ਥੋੜ੍ਹੀ ਜਿਹੀ ਮੈਂ ਇੱਥੇ ਪਾ ਦਿੱਤੀ ਸੀਗੀ ਕਸੂਰੀ ਮੇਥੀ, ਹੱਥਾਂ ਦੇ ਨਾਲ ਮਸਲ ਕੇ ਤੇ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਨਾਲ।
ਫਿਰ ਆਪਾਂ ਹੁਣ ਇਹਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ ਜਦ ਤੱਕ ਇਹਦੇ ਵਿੱਚ ਬੋਇਲ ਨਹੀਂ ਆ ਜਾਂਦਾ। ਘੱਟ ਗੈਸ ਕਰਕੇ ਮੈਂ ਢੱਕ ਦਿੱਤੀ ਸੀ ਥੋੜ੍ਹੀ ਦੇਰ ਲਈ। ਦੇਖੋ ਤੁਸੀਂ, ਬੋਇਲ ਹੋਣਾ ਸ਼ੁਰੂ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਚੀਨੀ। ਚੀਨੀ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਇਹ ਥੋੜ੍ਹਾ ਜਿਹਾ ਮਿੱਠਾ ਜਿਹਾ ਟੇਸਟ ਆਉਂਦਾ ਹੀ ਵਧੀਆ ਲੱਗਦਾ ਸ਼ਾਹੀ ਪਨੀਰ ਦਾ, ਤੇ ਬਹੁਤ ਵਧੀਆ ਲੱਗਦਾ ਖਾਣ ਨੂੰ। ਬਣਾਇਓ ਸਾਰੇ ਜਣੇ। ਤੇ ਇਹਨੂੰ ਆਪਾਂ ਚੌਲਾਂ ਦੇ ਨਾਲ ਜਾਂ ਪਰੌਂਠੇ ਵਗੈਰਾ ਦੇ ਨਾਲ, ਜਿਹਦੇ ਮਰਜ਼ੀ ਨਾਲ ਖਾ ਸਕਦੇ ਆ। ਤੇ ਫਿਰ ਇੱਥੇ ਮੈਂ ਚੰਗੀ ਤਰ੍ਹਾਂ ਨਾਲ ਇਹਨੂੰ ਕੁੱਕ ਕਰਕੇ ਉਸ ਤੋਂ ਬਾਅਦ ਪਨੀਰ ਵੀ ਪਾ ਦਿੱਤਾ ਸੀਗਾ ਵਿੱਚ। ਪਨੀਰ ਤੋਂ ਪਾਉਣ ਤੋਂ ਬਾਅਦ ਆਪਾਂ ਫਿਰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ ਇਹਨੂੰ ਪੰਜ ਕੁ ਮਿੰਟ, ਤੇ ਬਸ ਜੀ ਇੰਨੇ 'ਚ ਆਪਣਾ ਜਿਹੜਾ ਸ਼ਾਹੀ ਪਨੀਰ ਆ ਬਣ ਕੇ ਤਿਆਰ ਹੋ ਜਾਊਗਾ। ਬਹੁਤ ਟੇਸਟੀ ਬਣਦਾ। ਤੇ ਕਾਜੂ ਦੇ ਆਪਾਂ ਇਸ ਕਰਕੇ ਪਾਉਂਦੇ ਹਾਂ ਇਹਦੇ ਵਿੱਚ ਤਾਂ ਕਿ ਮਤਲਬ ਜਿਹੜੀ ਇਹ ਗ੍ਰੇਵੀ ਹੈ ਨਾ, ਉਹ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਂਦੀ ਹੈ, ਟੈਕਸਚਰ ਜਿਹਾ ਇਹਦਾ ਵਧੀਆ ਬਣ ਜਾਂਦਾ ਹੈ। ਤੇ ਤੁਸੀਂ ਭੁੰਨੀ ਹੋਈ ਮੂੰਗਫਲੀ ਵੀ ਪਾ ਸਕਦੇ ਹੋ ਇਹਦੇ ਜਗ੍ਹਾ, ਕਾਜੂਆਂ ਦੀ ਜਗ੍ਹਾ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਉੱਪਰ ਤੇ ਹਰਾ ਧਨੀਆ ਪਾ ਦਿੱਤਾ ਆਪਾਂ ਨੇ। ਤੇ ਚਲੋ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੈ। ਸਾਰੇ ਜਣੇ ਬਣਾਇਓ, ਜ਼ਰੂਰ ਖਾਇਓ ਤੇ ਖਿਲਾਇਓ ਆਪਣੇ ਬੱਚਿਆਂ ਨੂੰ। ਬਾਕੀ ਆਪਣੇ ਐਕਸਪੀਰੀਅੰਸ ਜਿਹੜੇ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਬਾਕੀ ਤੁਸੀਂ ਹੋਰ ਕਿਹੜੀ ਰੈਸਪੀ ਚਾਹੁੰਦੇ ਆ, ਕਿਹੜੀ ਰੈਸਪੀ ਲੈ ਕੇ ਆਵਾਂ ਮੈਂ ਅਗਲੀ ਵੀਡੀਓ 'ਚ, ਉਹ ਵੀ ਦੱਸ ਦਿਆ ਕਰੋ ਜੀ ਕਮੈਂਟ ਕਰਕੇ। ਤੇ ਕਰਦੇ ਹਾਂ ਜੀ ਸਰਵ ਫਿਰ ਸਬਜ਼ੀ ਨੂੰ। ਮੈਂ ਇੱਕ ਬਾਊਲ ਦੇ ਵਿੱਚ ਪਾ ਲਿੱਤੀ ਸੀਗੀ। ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ, ਬਹੁਤੇ ਜ਼ਿਆਦਾ ਕੋਈ ਇਹਦੇ ਵਿੱਚ ਆਪਾਂ ਤਾਮਝਾਮ ਨਹੀਂ ਕਰਨੇ, ਬਹੁਤ ਹੀ ਸਰਲ ਜਿਹੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਸਬਜ਼ੀ ਹੈ ਜਿਹੜੀ ਇਹ ਸ਼ਾਹੀ ਪਨੀਰ ਦੀ ਘਰ 'ਚ ਬਣਾ ਕੇ ਤਿਆਰ ਕਰ ਸਕਦੇ, ਬਿਲਕੁਲ ਰੈਸਟੋਰੈਂਟ ਵਾਲਾ ਸਟਾਈਲ ਤੇ ਉਹੀ ਸਵਾਦ। ਧਨੀਆ ਪਾ ਕੇ ਹੋਰ ਮੈਂ ਥੋੜ੍ਹਾ ਜਿਹਾ ਗਾਰਨਿਸ਼ ਕਰ ਦਿੱਤੀ ਸੀਗੀ ਚੰਗੀ ਤਰ੍ਹਾਂ। ਤੇ ਦੇਖੋ ਤੁਸੀਂ ਕਿੰਨੀ ਵਧੀਆ ਲੱਗਦੀ ਹੈ। ਇਹਦੇ ਪਰ ਤੁਸੀਂ ਥੋੜ੍ਹੀ ਜਿਹੀ ਮਲਾਈ ਵੀ ਪਾ ਸਕਦੇ ਹੋ, ਜਿਵੇਂ ਫਰੈਸ਼ ਕਰੀਮ ਹੁੰਦੀ ਹੈ ਜਿਹੜੀ, ਉਹ ਵੀ ਪਾ ਸਕਦੇ ਹੋ, ਉਹ ਵੀ ਵਧੀਆ ਲੱਗਦੀ ਹੈ, ਲੁੱਕ ਜੀ ਵਧੀਆ ਲੱਗਦੀ ਹੈ ਥੋੜ੍ਹੀ ਜਿਹੀ। ਬਾਕੀ ਤੁਸੀਂ ਪਰੌਂਠੇ ਵਗੈਰਾ ਨਾਲ, ਨਾਨ ਦੇ ਨਾਲ, ਸਿੰਪਲ ਰੋਟੀ ਦੇ ਨਾਲ, ਚਾਵਲ ਦੇ ਨਾਲ, ਜਿਹਦੇ ਮਰਜ਼ੀ ਨਾਲ ਖਾਓ ਤੇ ਬਣਾਓ। ਆਪਣੇ ਐਕਸਪੀਰੀਅੰਸ ਜਿਹੜੇ ਆ ਮੇਰੇ ਨਾਲ ਸ਼ੇਅਰ ਕਰੋ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਇਸ ਵੀਡੀਓ ਨੂੰ ਵੀ ਪਿਆਰ ਦੇਵੋਗੇ ਜਿੱਦਾਂ ਪਹਿਲਾਂ ਬਾਕੀ ਹੋਰ ਵੀਡੀਓ ਨੂੰ ਦੇ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।